Ludhiana ਦੇ ਸ਼ਿਮਲਾਪੁਰੀ ਪਹੁੰਚੇ shiromani akali dal ਦੇ ਸੂਬਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਗਬੀਰ ਸਿੰਘ ਸੋਖੀ ਵੱਲੋਂ ਐਮਪੀ ਸੀਟ Ludhiana ਤੋਂ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਦੇ ਹੱਕ ਦੇ ਵਿੱਚ ਰੈਲੀ ਕਰਵਾਈ ਗਈ ਸੀ। ਰੈਲੀ ਦੇ ਵਿੱਚ ਆਪਣੇ ਸਰਕਾਰ ਦੇ ਕੀਤੇ ਕੰਮਾਂ ਨੂੰ ਲੈ ਕੇ ਅਕਾਲੀ ਆਗੂ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਹੈ।
Ludhiana ਸ਼ਹਿਰ ਦੇ ਪਤਵੰਤੇ ਸੱਜਣੋ, ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਪਾਰਲੀਮੈਂਟ ਇਲੈਕਸ਼ਨ ਹੈ, ਬੜਾ ਅਹਿਮ ਹੈ, ਕਿਉਂਕਿ ਇੱਕ ਪਾਸੇ ਪੰਜਾਬੀਆਂ ਦੀ, ਖਾਲਸਾ ਪੰਥ ਦੀ ਪਾਰਟੀ ਹੈ, ਦੂਜੇ ਪਾਸੇ ਸਾਰੀਆਂ ਦਿੱਲੀਆਂ ਦੀ ਪਾਰਟੀਆਂ। shiromani akali dal 103 ਸਾਲ ਪੁਰਾਣੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ। ਇਸ ਪਾਰਟੀ ਨੇ ਕੋਈ ਵੀ ਸਮੱਸਿਆ ਪੰਜਾਬੀਆਂ ਨੂੰ ਆਈ, ਖਾਲਸਾ ਪੰਥ ਨੂੰ ਆਈ, ਅੱਗੇ ਹੋ ਕੇ ਲੜਾਈ ਲੜੀ। ਦੂਜੇ ਪਾਸੇ ਆ ਦਿੱਲੀ ਦੇ ਹੈੱਡਕੁਆਟਰ ਵਾਲੀਆਂ ਪਾਰਟੀਆਂ, ਦਿੱਲੀ ਤੋਂ ਉਹਨਾਂ ਨੂੰ ਇਸ਼ਾਰਾ ਹੁੰਦਾ ਕੀ ਕਰਨਾ, ਕੀ ਨਹੀਂ ਕਰਨਾ। ਕਈ ਵਾਰ ਫੈਸਲੇ ਜੇ ਦੂਜੇ ਸੂਬੇ ਦੇ ਹੱਕ 'ਚ ਹੋਣ ਪਰ ਪੰਜਾਬ ਦੇ ਖਿਲਾਫ ਹੋਏ, ਫਿਰ ਵੀ ਉਹਨਾਂ ਦੇ ਇੱਥੋਂ ਦੇ ਲੀਡਰਾਂ ਨੂੰ ਮੰਨਣਾ ਪੈਂਦਾ। ਤੁਸੀਂ ਜਾਣਦੇ ਹੋ, ਜੇ ਤੁਸੀਂ 50 ਸਾਲ ਦਾ ਹਿਸਾਬ ਲਓ, 22-23 ਸਾਲ shiromani akali dal ਦੀ ਸਰਕਾਰ ਰਹੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ। ਬਾਕੀ ਸਮਾਂ ਕਾਂਗਰਸ ਦਾ ਰਿਹਾ ਤੇ 15 ਸਾਲ ਰਾਸ਼ਟਰਪਤੀ ਰਾਜ ਰਿਹਾ ਅੱਤਵਾਦ ਦੇ ਵੇਲੇ। ਤੁਸੀਂ ਇੱਕ ਗੱਲ ਦੇਖੀ ਹੋਣੀ ਹੈ, akali dal ਦੀ ਸਰਕਾਰ ਦੇ ਦੌਰਾਨ ਹੀ ਤਰੱਕੀ ਹੋਈ ਹੈ, ਗਰੀਬ ਦੀ ਬਾਂਹ ਫੜੀ ਗਈ ਹੈ। ਆ ਜਿਹੜੀ ਆਟਾ ਦਾਲ ਸਕੀਮ ਸੀ, ਬਾਦਲ ਸਾਹਿਬ ਲੈ ਕੇ ਆਏ, ਅੱਜ ਉਹਨਾਂ ਨੇ ਕਾਰਡ ਕੱਟ ਵੀ ਦਿੱਤੇ, ਦਾਲਾਂ ਬੰਦ ਕਰਤੀਆਂ। ਸ਼ਗਨ ਸਕੀਮ ਵੀ ਬਾਦਲ ਸਾਹਿਬ ਦੀ ਸੀ, ਜਿਹੜੀ ਅੱਜ ਬੰਦ ਪਈ ਹੈ। ਬਜ਼ੁਰਗਾਂ ਨੂੰ ਪੈਨਸ਼ਨ ਵੀ ਬਾਦਲ ਸਾਹਿਬ ਦਿੰਦੇ ਸੀ। ਬਾਹਰ ਨਿਕਲ ਨਹੀਂ ਸਕਦੇ, ਕੋਈ ਬਾਲੀ ਲਾਹ ਲੈਂਦਾ ਹੈ, ਪਰਸ ਖੋਹ ਲੈਂਦਾ ਹੈ, ਬੈਂਕ ਲੁੱਟੇ ਜਾ ਰਹੇ ਹੈ, ਸਰਕਾਰ ਹੈ ਨਹੀਂ। ਮੁੱਖ ਮੰਤਰੀ ਕਿੱਥੇ ਹੈ? ਨਾ ਉਹ ਦਿਖਾਈ ਦਿੰਦਾ ਹੈ।
ਇੱਕ ਸ਼ਰਾਬੀ ਮੁੱਖ ਬਣੇ ਨੂੰ ਆਪਾਂ ਮੁੱਖ ਮੰਤਰੀ ਬਣਾਤਾ। ਐ ਜਿਹਾ ਮਾੜਾ ਹਾਲ ਕਿਤੇ ਨਹੀਂ ਦੇਖਿਆ ਹੋਣਾ ਕਿਸੇ ਸੂਬੇ 'ਚ ਇਹਨਾਂ ਨੇ ਕਰ ਦਿੱਤਾ। ਆ ਝਾੜੂ ਵਾਲਿਆਂ ਨੂੰ ਪਤਾ ਹੈ ਕਿ ਇਹਦੇ ਬਾਅਦ ਸਾਡੀ ਜ਼ਮਾਨਤ ਜ਼ਬਤ ਹੋ ਜਾਣੀ ਹੈ, ਸਾਰੇ ਹੀ ਲੁੱਟਣ ਲੱਗ ਗਏ। ਐਡੇ ਵੱਡੇ ਵੱਡੇ ਘੁਟਾਲੇ, ਨਾਰੇ ਝਾੜੂ ਵਾਲੇ ਲਾਉਂਦੇ ਸੀ ਇਨਕਲਾਬ ਦਾ ਨਾਰਾ, ਪਰ ਕੀਤੇ ਸ਼ਰਾਬ ਦਾ ਘੁਟਾਲਾ। ਦਿੱਲੀ ਫੜੇ ਗਏ, ਉਹ ਤੋਂ ਵੱਡਾ ਘੁਟਾਲਾ ਪੰਜਾਬ 'ਚ ਕੀਤਾ। ਪਰ ਇੱਥੇ ਕਿਉਂ ਨਹੀਂ ਫੜ ਰਹੇ ਭਗਵੰਤ ਮਾਨ ਨੂੰ? ਕਿਉਂਕਿ ਭਗਵੰਤ ਮਾਨ ਤੇ ਅਮਿਤ ਸ਼ਾਹ ਨੇ ਉਹਨੂੰ, ਭਗਵੰਤ ਮਾਨ ਨੂੰ ਕੰਟਰੋਲ ਕਰ ਲਿਆ। ਇਸ ਇਲੈਕਸ਼ਨ ਦੇ ਬਾਅਦ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਤੋੜ ਕੇ aam aadmi party punjab ਬਣਾਊ, ਬੀਜੇਪੀ ਦੀ ਸਪੋਰਟ ਹੋਊਗੀ। ਜਿਵੇਂ ਸ਼ਿਵ ਸੈਨਾ ਤੋੜੀ ਮਹਾਰਾਸ਼ਟਰ 'ਚ, ਸ਼ਰਦ ਪਵਾਰ ਨੂੰ ਤੋੜਿਆ ਮਹਾਰਾਸ਼ਟਰ 'ਚ, ਉਵੇਂ ਕਰਨਾ ਚਾਹੁੰਦੇ, ਤਾਂ ਹੀ ਉਹਨੂੰ ਹੱਥ ਨਹੀਂ ਪਾ ਰਹੇ। ਨਹੀਂ ਤਾਂ ਕਰੋੜਾਂ ਰੁਪਏ ਦਾ ਘੁਟਾਲਾ ਇਹਨਾਂ ਨੇ ਕੀਤਾ। ਇਹਨਾਂ ਦੇ ਜਿਹੜੇ ਐਮਐਲਏ ਰੇਤੇ ਦੇ ਮਾਈਨਾਂ ਤੇ ਕਬਜ਼ਾ ਕਰੀ ਬੈਠੇ ਐ, ਪਲਾਟਾਂ ਤੇ ਕਬਜ਼ਾ ਕਰੀ ਬੈਠੇ, ਪੁਲਿਸ ਹੈ ਹੀ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਤੁਹਾਨੂੰ ਕੋਈ ਕੰਮ ਪਏ, ਤੁਹਾਨੂੰ ਪਤਾ ਨਹੀਂ ਕਿਹਦੇ ਕੋਲ ਜਾਣਾ ਹੈ। ਐਮਐਲਏ ਨੂੰ ਮੁੱਖ ਮੰਤਰੀ ਨਹੀਂ ਮਿਲਦਾ, ਮੰਤਰੀਆਂ ਨੂੰ ਨਹੀਂ ਮਿਲਦਾ। ਜਦੋਂ ਫੋਟੋ ਦੇਖੋਗੇ ਕੇਜਰੀਵਾਲ ਦੇ ਮਗਰ ਮਗਰ ਉਹ ਰਹਿੰਦਾ। ਕੀ ਆ? ਮੁੱਖ ਮੰਤਰੀ ਆਪਾਂ ਐ ਨਹੀਂ ਚੁਣਿਆ ਸੀ।